PRIYA ਜੀ, ਤੁਹਾਨੂੰ ਕੋਈ ਮੈਸੇਜੇਸ ਆਉਂਦੇ ਆ? ਮੈਂ ਕਮੈਂਟਸ ਪੜ੍ਹ ਰਹੀ ਸੀ ਕਿ ਦੀਦੀ ਫਿਲਮਾਂ ਦੇ ਵਿੱਚ ਆਓ, ਤਾਂ ਫਿਰ ਉਹ ਲੋਕਾਂ ਦਾ ਸੁਪਨਾ ਕਦ ਪੂਰਾ ਕਰਨ ਜਾ ਰਹੇ ਹੋ?
ਐਕਚੁਅਲੀ ਮੇਰੇ ਜਿਹੜੇ ਅਕਾਊਂਟ 'ਚ ਹੈਗੇ ਨਾ 10-20 ਕਰੋੜ ਰੁਪਈਆ।
ਓਹੋ।
ਬਸ ਮੈਂ ਸੋਚ ਰਹੀ ਹਾਂ ਕਿ ਇੱਕ ਫਿਲਮ ਜਿਹੜੀ ਆ ਬਣਾਈ ਜਾਵੇ। ਮੈਂ ਤੇ ਵਿਚਾਰੀ ਇੱਕ ਕਮਰੇ ਵਿੱਚ ਰੀਲ ਬਣਾਉਣ ਵਾਲੀ, ਮੈਂ ਕਿੱਥੋਂ ਇੰਨਾ ਐਫਰਟ ਕਰ ਲਾਂਗੀ? ਮੇਰੇ ਲਈ ਤਾਂ ਸਿਰਫ 90 ਸੈਕਿੰਡ ਜਿਹੜੀ ਰੀਲ ਹੈ ਨਾ, ਉਹੀ ਬੜੀ ਵੱਡੀ ਫਿਲਮ ਹੁੰਦੀ ਆ।
PRIYA ਜੀ, ਤੁਹਾਨੂੰ ਕੋਈ ਮੈਸੇਜੇਸ ਆਉਂਦੇ ਆ? ਮੈਂ ਕਮੈਂਟਸ ਪੜ੍ਹ ਰਹੀ ਸੀ ਕਿ ਦੀਦੀ ਫਿਲਮਾਂ ਦੇ ਵਿੱਚ ਆਓ, ਤਾਂ ਫਿਰ ਉਹ ਲੋਕਾਂ ਦਾ ਸੁਪਨਾ ਕਦ ਪੂਰਾ ਕਰਨ ਜਾ ਰਹੇ ਹੋ ਕਿ ਲੋਕ ਤਾਂ ਬੜੇ ਐਕਸਾਈਟਡ ਨੇ ਤੁਹਾਨੂੰ ਵੱਡੇ ਪਰਦੇ ਤੇ ਵੀ ਦੇਖਣ ਨੂੰ।
ਐਕਚੁਅਲੀ ਮੇਰੇ ਜਿਹੜੇ ਅਕਾਊਂਟ 'ਚ ਹੈਗੇ ਨਾ 10-20 ਕਰੋੜ ਰੁਪਈਆ।
ਓਹੋ।
ਬਸ ਮੈਂ ਸੋਚ ਰਹੀ ਹਾਂ ਕਿ ਇੱਕ ਫਿਲਮ ਜਿਹੜੀ ਆ ਬਣਾਈ ਜਾਵੇ। ਉਹ ਮੇਰੇ ਵੱਸ 'ਚ ਕੀ ਆ? ਮੇਰੇ ਵੱਸ 'ਚ ਕੁਛ ਨਹੀਂ ਹੈਗਾ। ਬਹੁਤ ਸਾਰੇ ਮੈਸੇਜਸ ਆਉਂਦੇ ਆ ਤੇ ਮੈਂ ਕਹਿੰਦੀ ਨਹੀਂ, ਹਾਏ ਮੇਰੇ ਫੈਨ ਕਿੰਨੇ ਭੋਲੇ ਆ। ਮੈਂ ਤੇ ਵਿਚਾਰੀ ਇੱਕ ਕਮਰੇ ਵਿੱਚ ਰੀਲ ਬਣਾਉਣ ਵਾਲੀ, ਮੈਂ ਕਿੱਥੋਂ ਇੰਨਾ ਐਫਰਟ ਕਰ ਲਾਂਗੀ? ਮੇਰੇ ਲਈ ਤਾਂ ਸਿਰਫ 90 ਸੈਕਿੰਡ ਜਿਹੜੀ ਰੀਲ ਆ ਨਾ, ਉਹੀ ਬੜੀ ਵੱਡੀ ਫਿਲਮ ਹੁੰਦੀ ਆ, ਠੀਕ ਹੈ। ਤੇ ਜੇਕਰ ਯਾਰ ਤੁਸੀਂ ਵੇਖਣਾ ਹੀ ਚਾਹੁੰਦੇ ਹੋ ਤੇ ਤੁਸੀਂ ਉਹਨਾਂ ਨੂੰ ਕਹੋ ਨਾ ਜਿਹੜੇ ਫਿਲਮਾਂ ਬਣਾਉਂਦੇ ਆ।
ਤੁਸੀਂ ਕਹੋ ਵੀ ਮੇਰੀ ਇਹ ਰੀਲ ਉਹਨਾਂ ਤੱਕ ਪਹੁੰਚਾ ਦਿਓ, ਮੇਰਾ ਇੰਟਰਵਿਊ ਉਹਨਾਂ ਤੱਕ ਪਹੁੰਚਾ ਦਿਓ।
ਠੀਕ ਹੈ। ਤੇ ਬਸ ਇਹੀ ਆ, ਜੇਕਰ ਮਾਲਕ ਇੱਥੋਂ ਤੱਕ ਲੈ ਆਏ, ਹਨਾ, ਉਸ ਮਾਲਕ ਨੇ ਇੰਨਾ ਵੱਡਾ ਤਰਸ ਕੀਤਾ ਆ, ਇੰਨਾ ਅੱਗੇ ਤੱਕ ਲੈ ਆਏ ਆ, ਟੈਲੈਂਟ ਅੱਗੇ ਲੈ ਕੇ ਆਏ ਦੁਨੀਆ ਦੇ, ਤੇ ਫਿਰ ਉਹਦੇ ਵਾਸਤੇ ਵੀ ਕੋਈ ਸੋਚਿਆ ਹੋਏਗਾ, ਹਨਾ। ਸੋ ਮੈਂ ਇਹੀ ਕਹਿਣਾ ਚਾਹਾਂਗੀ, ਅੱਜ ਮੈਂ ਤਾਂ ਦੱਸਣਾ ਚਾਹੁੰਦੀ ਆ ਕਿ ਮੈਂ ਫਿਲਮਾਂ 'ਚ ਨਹੀਂ ਜਾ ਸਕਦੀ ਇੱਦਾਂ, ਠੀਕ ਆ।
ਸੋ ਇਹ ਫੈਨਸ ਨੂੰ ਹੀ PRIYA ਜੀ ਦੀ ਅਪੀਲ ਹੈ ਕਿ ਜੇ ਤੁਸੀਂ ਮੈਨੂੰ ਫਿਲਮਾਂ 'ਚ ਦੇਖਣਾ ਤੇ ਕਿਸੇ ਡਾਇਰੈਕਟਰ ਪ੍ਰੋਡਿਊਸਰ ਤੱਕ ਮੇਰੀ ਰੀਲ ਆਪੇ ਪਹੁੰਚਾ ਦਿਓ।
ਹਾਂ, ਬਸ ਇੰਨਾ ਹੀ ਕੰਮ ਕਰ ਦਿਓ, ਠੀਕ ਹੈ। ਇਹ ਬੜੀ ਵੱਡੀ ਸੇਵਾ ਲੱਗੂ ਤੁਹਾਨੂੰ, ਠੀਕ ਹੈ।
ਬਿਲਕੁਲ।
ਬਾਕੀ ਚਲੋ ਕੋਈ ਨਾ, ਇਹ ਕਹਿੰਦੇ ਇਨਸਾਨ ਦੀ ਮਿਹਨਤ ਹੀ ਅੱਗੇ ਲੈ ਕੇ ਜਾਂਦੀ ਹੈ। ਮੈਂ ਖੁਦ ਨਹੀਂ ਕਹਿੰਦੀ ਕਦੇ ਕਿਸੇ ਨੂੰ, ਠੀਕ ਹੈ, ਕਿਉਂਕਿ ਮੈਨੂੰ ਨਾ ਐਵੇਂ ਲੱਗਦਾ, ਮੈਨੂੰ ਰੱਬ ਤੇ ਬੜਾ ਭਰੋਸਾ ਹੈ, ਹਨਾ। ਮੈਨੂੰ ਰੱਬ ਤੇ ਇੰਨਾ ਭਰੋਸਾ ਹੈ ਕਿ ਗੁਰੂ ਰਾਮਦਾਸ ਜੀ ਨੇ ਬਹੁਤ ਕਿਰਪਾ ਕੀਤੀ ਹੈ ਤੇ ਅੱਗੋਂ ਵੀ ਕਿਰਪਾ ਹੀ ਕਰਨਗੇ, ਹਨਾ। ਜਿਹਨੂੰ ਭਰੋਸਾ ਹੋਵੇ ਅਕਾਲ ਪੁਰਖ ਤੇ, ਤੇ ਫਿਰ ਉਹ ਚੜ੍ਹਦੀ ਕਲਾ 'ਚ ਹੀ ਰਹਿੰਦਾ।
ਬਿਲਕੁਲ
ਬਸ ਠੀਕ ਹੈ, ਓਕੇ। ਤੇ ਇਹੀ ਆ। ਤੇ ਰਿਸ਼ਤੇਦਾਰਾਂ ਨਾਲ ਤਾਂ ਮੇਰਾ ਬਚਪਨ ਤੋਂ ਹੀ ਬਹੁਤ ਜ਼ਿਆਦਾ ਪਿਆਰ ਹੈ। ਰਿਸ਼ਤੇਦਾਰਾਂ ਨਾਲ ਤਾਂ ਮੇਰਾ ਬਚਪਨ ਤੋਂ ਬਹੁਤ ਸਾਰਾ ਪਿਆਰ ਹੈ। ਸੋ ਇਸ ਕਰਕੇ ਉਹ ਚੀਜ਼ ਦੱਸਦੀ ਹੁੰਦੀ ਆ ਵੀ ਰਿਸ਼ਤੇਦਾਰ ਜਿਹੜੇ ਹੁੰਦੇ ਨਾ, ਹੋਣਗੇ ਕਈ ਚੰਗੇ ਹੋਣਗੇ, ਬਟ ਸਾਨੂੰ ਨਹੀਂ ਮਿਲੇ, ਠੀਕ ਹੈ। ਸਿੱਧੀ ਜਿਹੀ ਗੱਲ ਹੈ, ਸਾਨੂੰ ਨਹੀਂ ਮਿਲੇ। ਤੇ ਜੇ ਮੈਨੂੰ ਨਹੀਂ ਮਿਲੇ ਫਿਰ ਮੈਂ ਕਿਉਂ ਤਾਰੀਫ ਕਰਾਂ? ਜਿਹੜੀ ਚੀਜ਼ ਮੇਰੇ ਨਾਲ ਹੋਈ ਨਹੀਂ ਆ, ਮੈਂ ਕਿਉਂ ਉਹਦੇ ਬਾਰੇ ਬੋਲਾਂ? ਫਿਰ ਤੇ ਉਹ ਕਾਲਪਨਿਕ ਹੋ ਜਾਏਗਾ। ਤੇ ਮੈਂ ਸੱਚਾਈ ਪੇਸ਼ ਕਰਨੀ ਹੈ, ਹਨਾ। ਮੈਂ ਸੱਚਾਈ ਦੱਸੂੰਗੀ ਵੀ ਜੋ ਇਹ ਚੀਜ਼ ਹੈਗੀ ਆ, ਵੀ ਜਿਨ੍ਹਾਂ ਦੇ ਚੰਗੇ ਹੈਗੇ ਆ ਉਹਨਾਂ ਨੂੰ ਮੁਬਾਰਕ, ਸਾਡੇ ਨਹੀਂ ਚੰਗੇ, ਠੀਕ ਹੈ। ਤੁਸੀਂ ਇਹ ਨਾ ਸੋਚੋ ਕਿ ਮੈਂ ਨੈਗੇਟਿਵਿਟੀ ਫੈਲਾ ਰਹੀ ਹਾਂ, ਇਹ ਸੱਚਾਈ ਹੈ।
PRIYA ਜੀ, ਤੁਹਾਨੂੰ ਕੋਈ ਮੈਸੇਜੇਸ ਆਉਂਦੇ ਆ? ਮੈਂ ਕਮੈਂਟਸ ਪੜ੍ਹ ਰਹੀ ਸੀ ਕਿ ਦੀਦੀ ਫਿਲਮਾਂ ਦੇ ਵਿੱਚ ਆਓ, ਤਾਂ ਫਿਰ ਉਹ ਲੋਕਾਂ ਦਾ ਸੁਪਨਾ ਕਦ ਪੂਰਾ ਕਰਨ ਜਾ ਰਹੇ ਹੋ?
ਐਕਚੁਅਲੀ ਮੇਰੇ ਜਿਹੜੇ ਅਕਾਊਂਟ 'ਚ ਹੈਗੇ ਨਾ 10-20 ਕਰੋੜ ਰੁਪਈਆ।
ਓਹੋ।
ਬਸ ਮੈਂ ਸੋਚ ਰਹੀ ਹਾਂ ਕਿ ਇੱਕ ਫਿਲਮ ਜਿਹੜੀ ਆ ਬਣਾਈ ਜਾਵੇ। ਮੈਂ ਤੇ ਵਿਚਾਰੀ ਇੱਕ ਕਮਰੇ ਵਿੱਚ ਰੀਲ ਬਣਾਉਣ ਵਾਲੀ, ਮੈਂ ਕਿੱਥੋਂ ਇੰਨਾ ਐਫਰਟ ਕਰ ਲਾਂਗੀ? ਮੇਰੇ ਲਈ ਤਾਂ ਸਿਰਫ 90 ਸੈਕਿੰਡ ਜਿਹੜੀ ਰੀਲ ਆ ਨਾ, ਉਹੀ ਬੜੀ ਵੱਡੀ ਫਿਲਮ ਹੁੰਦੀ ਆ।